ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕੋਠਾ ਗੁਰੂ ਕਾ ਬਾਈ ਗੁਰਮੀਤ ਦੇ ਘਰੋਂ ਇੱਕ ਚੰਗੇ ਦੁੱਧ ਵਾਲੀ ਆਪਾਂ ਮੱਝ ਦਿਖਾਉਣੇ ਆ। ਪੂਰੀ ਗੱਲਬਾਤ ਤਾਂ ਬਾਈ ਦੇ ਨਾਲ ਹੀ ਕਰਾਂਗੇ ਵੀ ਕਿਹੜਾ ਸੂਆ ਮਿੱਤਰੋ ਇਹ ਸੂੰਦੀ ਹੈ ਤੇ ਕਿੰਨਾ ਕੁ ਇਹਨੇ ਦੁੱਧ ਕੱਢਿਆ ਵਾ। ਵਜਨ ਵੀ ਚੰਗਾ ਤੇ ਚੰਗੀ ਸਮੀ ਵੀ ਹੈ। ਸਿੰਗ ਮਿੱਤਰੋ ਗੋਲ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਥੋੜ੍ਹੀ ਜਿਹੀ 19 21 ਮਿੱਤਰੋ ਸਾਈਡ ਜ਼ਰੂਰ ਲੱਗਦੀ ਹੈ, ਪਰ ਬੈਠਣ ਕਾਰਨ ਹੈ, ਪਤਾ ਨਹੀਂ ਵੈਸੇ ਹੀ ਹੈ, ਕਿਉਂਕਿ ਗੱਲਬਾਤ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਹਾਂਜੀ ਬਾਈ ਜੀ ਗੁਰਮੀਤ, ਕੀ ਹਾਲ ਚਾਲ ਆ ਜੀ? ਠੀਕ ਹੈ ਸਿਹਤਾਂ? ਸੂਆ ਕਿਹੜਾ ਜੀ ਪਹਿਲਾਂ ਤਾਂ ਇਹਦਾ?
ਚੌਥਾ ਪੰਜਵਾਂ ਜੀ।
ਚੌਥਾ ਪੰਜਵਾਂ ਸੂਣੀ ਹੈ। ਹਾਂਜੀ। ਤੇ ਕਿੰਨੇ ਕੁ ਦਿਨ ਜਿਹੜੇ ਲੈ ਜੂਗੀ?
ਇਹ ਵੈਸੇ ਤਾਂ 15 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਹਾਂਜੀ।
ਤਰੀਕ ਦੇ ਮੁਤਾਬਕ ਤੇ ਹੋ ਸਕਦਾ ਪਸ਼ੂ ਪਹਿਲਾਂ ਅੱਗੇ ਪਿੱਛੇ ਵੀ ਹੋ ਸਕਦਾ ਜੀ।
ਮੰਨ ਲਓ ਵੀ ਹਜੇ ਤਰੀਕ ਤਾਂ ਥੋੜੀ ਹੋਈ ਹੈ।
30 ਹੋਈ ਹੈ ਜੀ ਅੱਜ।
15 ਨੂੰ ਪੂਰੇ?
15 ਨੂੰ ਪੂਰੇ।
10-15 ਦਿਨ ਲੈਂਦੀ ਆ।
ਹਾਂਜੀ, ਹਾਂਜੀ।
ਠੀਕ ਹੈ, ਦੁੱਧ ਸਹੀ ਕਿੰਨਾ ਕੁ ਦਿੱਤਾ ਬਾਈ ਜੀ?
ਆਪਣੇ ਕੋਲ 18 ਪਲੱਸ ਦਿੱਤਾ ਜੀ।
18 ਪਲੱਸ।
ਹਾਂਜੀ, ਆਪਣੇ।
18 ਜਦੋਂ ਆਪਾਂ ਕਹਿੰਦੇ ਨੇ ਨਾ, ਕਈ ਭਰਾਵਾਂ ਨੂੰ ਬਾਹਲਾ ਲੱਗਣ ਲੱਗ ਜਾਂਦਾ। ਮੰਨ ਲਓ ਇਹ ਸੂੰਦੀ ਆ ਤੁਹਾਡੇ ਘਰੇ, ਤੇ ਚਵਾ ਕੇ ਦੇਵੋਗੇ?
ਹਾਂਜੀ, ਹਾਂਜੀ। ਹਾਂਜੀ, ਚਵਾ ਕੇ ਦੇ ਦਾਂਗੇ। ਆਹ ਮੇਰੇ ਚਾਚੇ ਹੋਰੇ ਸਾਡੇ ਸਕੇ ਘਰ ਦੇ ਜੀ।
ਠੀਕ ਹੈ।
ਇਹ ਵੇਖਣ ਆਏ ਆ, ਇਹਨਾਂ ਨੂੰ ਵੀ ਆਪਾਂ ਗੱਪ ਨਹੀਂ ਮਾਰਦੇ ਜੀ।
ਓਕੇ, ਓਕੇ, ਓਕੇ। ਸਿਮਨ ਕਿਹੜਾ ਲੱਗਿਆ ਜੀ ਇਹਦਾ?
14 5 77 ਦਾ ਜੀ।
14 5 77।
77 ਜੀ। ਹਾਂਜੀ।
ਤੇ ਰੇਟ ਕੀ ਕਰਤਾ ਜੀ? ਫੇਰ ਹੀ ਤੋਰ ਦਿਆਂ ਦੁਬਾਰੇ।
1,45,000।
1.45। ਤੋਰੋ ਜੀ ਇੱਕ ਵਾਰੀ।
ਪੂਰੇ ਪੂਰੇ ਹੀ ਆਪਾਂ ਉਹ।
ਹਾਂ, ਰੇਟ ਵੈਸੇ ਤਾਂ ਬਾਈ ਵੱਧ ਮੰਗਦਾ ਸੀ, ਪਰ ਆਪਾਂ ਕਹਿ ਕਹਾ ਕੇ ਮਿੱਤਰੋ ਰੇਟ ਜਿਹੜਾ ਜਾਇਜ਼ ਕਰਾਇਆ ਕਿ 18 ਲੀਟਰ ਬਾਈ ਕਹਿੰਦਾ ਵੀ ਇਹਨੇ ਦੁੱਧ ਕੱਢਿਆ ਵਾ ਪਿਛਲੇ ਸੂਇਆਂ ਦੇ ਵਿੱਚ। ਤੇ ਚੌਥਾ ਸੂਆ ਮੰਨ ਲਓ, ਪੰਜਵਾਂ ਮੰਨ ਲਓ, ਉਹ ਤੁਹਾਡੀ ਸਮਝ ਹੈ। ਤੇ ਥਣਾਂ ਦੀ ਮਿੱਤਰੋ ਪੂਰੀ ਸਾਫ਼ ਹੈ, ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ। ਰੇਟ ਬਾਈ ਨੇ ਮਿੱਤਰੋ 1.45 ਕਰਿਆ, 1.45 ਦੇ ਵਿੱਚੋਂ ਥੋੜਾ ਘਣਾ ਮਾਣ ਤਾਣ ਹੀ ਹੋਣਾ। ਤੇ ਹਾਂਜੀ।
ਲੇਵੇ ਦੇ ਬਰੀਕ ਨਾੜਾ ਸਾਰੇ।
ਹਾਂ, ਨਾੜਾਂ ਨੂੜਾਂ ਮਿੱਤਰੋ ਬਹੁਤ ਚੰਗੀਆਂ, ਮਿਲਕ ਵੈਨ ਜਿਹੜੀ ਉਹ ਦੁੱਧ ਵਾਲੀ ਨਾੜ ਮਿੱਤਰੋ ਬਹੁਤ ਹੈ। ਤੇ ਆਪਣਾ ਫੋਨ ਨੰਬਰ ਜੀ?
78883।
78883।
99901 ਜੀ।
99901। ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਇਹ ਕਿਹੜੀ ਸੜਕ ਤੇ ਘਰ ਆਪਣਾ?
ਇਹ ਬੁਰਜ ਰੋਡ ਵਾਲੀ ਸੜਕ ਹੈ ਜੀ।
ਹਾਂਜੀ।
ਉਹਦੇ ਖੜਵੰਜੇ ਵਾਲਾ ਰਾਹ ਜਾਂਦਾ ਜੀ, ਖੇਤਾਂ ਵਾਲਾ ਜੀ।
ਹਾਂ, ਉੱਥੋਂ ਸੜਕ ਤੋਂ ਰਾਹ ਪਾੜਦਾ।
ਹਾਂਜੀ, ਹਾਂਜੀ।
ਠੀਕ ਹੈ।
ਉਹਦੇ ਉੱਤੇ ਆਪਣਾ ਘਰ ਆ ਮਸ਼ੀਨ ਵਾਲਾ ਜੀ।
ਓਕੇ ਜੀ, ਓਕੇ।
ਬਾਬਾ ਦੀਪ ਸਿੰਘ ਕੀ ਕਹਿੰਦੇ ਹੁੰਦੇ ਆ?
ਮਸੀਨਾ।
ਸਿੰਘ ਦੇ ਕੋਠੇ ਜੀ।
ਬਾਬਾ ਦੀਪ ਸਿੰਘ ਦੇ ਕੋਠੇ।
ਹਾਂਜੀ।
ਠੀਕ ਹੈ। ਸੋ ਜਿਹੜੇ ਵੀ ਫੇਰ ਵੀਰ ਭਰਾ ਨੂੰ ਆਪਾਂ ਕਹਿਣੇ ਆ ਵੀ ਜ਼ਰੂਰਤ ਹੋਵੇ ਤਾਂ ਚੰਗਾ ਮਿੱਤਰੋ ਸਿਮਨ ਲੱਗਿਆ, ਦੁੱਧ ਬਾਈ ਕਹਿੰਦਾ ਵੀ ਬਹੁਤ ਚੰਗਾ ਕੱਢਿਆ ਵਾ ਤੇ ਥਣ ਲੇਵੇ ਦੀ ਬਣਤਰ ਚੰਗੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।